ਮੈਂ ਹਾਂ ਕੁਲਜਿੰਦਰ ਸਿੰਘ ਸਿੱਧੂ ਤੇ ਇਸ ਵੇਲੇ ਇੱਕ ਬਾਗੀ ਹਵਾਏਂ ਵੈਬ ਸੀਰੀਜ਼ ਹੈ, ਜਿਹੜੀ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜਾ ਪੁਲਿਸ ਤੇ ਸਰਕਾਰੀ ਧੱਕੇਸ਼ਾਹੀ ਦਾ ਦੌਰ ਪੰਜਾਬ ਦੇ ਵਿੱਚ ਚੱਲਿਆ ਸੀਗਾ, ਉਹ ਦਹਾਕਾ ਜਿਹਨੂੰ ਖੂਨੀ ਦਹਾਕਾ ਵੀ ਕਹਿ ਸਕਦੇ ਹਾਂ, ਤੇ ਉਸ ਦਹਾਕੇ ਦੇ ਉੱਤੇ ਆਧਾਰਿਤ ਇਹ ਵੈਬ ਸੀਰੀਜ਼ ਹੈ। ਖੈਰ, ਇਸ ਵੇਲੇ ਮੈਂ ਤੁਹਾਡੇ ਨਾਲ ਇਸ ਵੈਬ ਸੀਰੀਜ਼ ਦੇ ਸਬੰਧ 'ਚ ਗੱਲ ਕਰਨ ਲਈ ਨਹੀਂ ਹਾਜ਼ਰ ਹੋਇਆ। ਮੈਂ ਗੱਲ ਕਰਨ ਆਇਆ ਤੁਹਾਡੇ ਨਾਲ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜਾ ਆਪਣੇ ਕੋਲ ਇੱਕ ਨੁਮਾਇੰਦਾ ਹੈ ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੀ ਸਪੋਰਟ ਦੇ ਲਈ ਮੈਂ ਹਾਜ਼ਰ ਹੋਇਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਆਪਾਂ ਸਮੇਂ-ਸਮੇਂ ਤੇ ਹਰ ਕਿਸੇ ਨੂੰ ਮੌਕਾ ਦਿੰਦੇ ਹਾਂ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਆਪਣਾ ਇੱਕ ਪਤਿਤ ਮੇਰੇ ਵਰਗੇ ਮੋਨੇ ਘੋਨੇ ਨੌਜਵਾਨ ਤੋਂ ਪਹਿਲਾਂ ਇੱਕ ਸਿੱਖੀ ਤੱਕ ਦਾ ਸਫ਼ਰ ਕੀਤਾ। ਬੜੇ ਜਜ਼ਬੇ ਦੇ ਨਾਲ ਉਹਨਾਂ ਨੇ ਸਿੱਖੀ ਨੂੰ ਅਪਣਾਇਆ, ਖੰਡੇ ਬਾਟੇ ਦੀ ਪੌਲ ਲਈ, ਅੰਮ੍ਰਿਤ ਛਕਿਆ, ਫਿਰ ਬਹੁਤ ਸਾਰੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਅੰਮ੍ਰਿਤਧਾਰੀ ਕੀਤਾ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕੀਤਾ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ, ਸਿੱਖਾਂ ਦੇ ਹੱਕਾਂ ਦੀ ਗੱਲ ਕੀਤੀ, ਸਿੱਖਾਂ ਨਾਲ ਹੋਏ ਧੱਕੇਸ਼ਾਹੀ ਨੂੰ ਉਹਨਾਂ ਨੇ ਬੜੀ ਦਲੇਰੀ ਤੇ ਬੜੀ ਬੇਬਾਕੀ ਦੇ ਨਾਲ ਦੁਨੀਆ ਦੇ ਸਾਹਮਣੇ ਰੱਖਿਆ। ਤੇ ਜੇ ਇਹੋ ਜਿਹੇ ਬੰਦੇ ਨੂੰ ਸਰਕਾਰ ਜੇਲ੍ਹ ਦੇ ਵਿੱਚ ਸੁੱਟ ਦਿੰਦੀ ਆ, ਡਿਬਲੂਗੜ੍ਹ ਦੇ ਵਿੱਚ ਇਸ ਵੇਲੇ ਉਹ ਜੇਲ੍ਹ ਦੀ ਸਜ਼ਾ ਜਿਹੜੀ ਆ ਭੋਗ ਰਹੇ ਆ, ਸੋ ਉਹ ਕੋਈ ਮਤਲਬ ਅਣਹੋਣੀ ਗੱਲ ਨਹੀਂ ਆ, ਕਿਉਂਕਿ ਹਰ ਹਮੇਸ਼ਾ ਹੀ ਇਹ ਹੁੰਦਾ ਆਇਆ, ਜਿਹੜਾ ਵੀ ਸਿੱਖ ਹੱਕਾਂ ਦੀ ਗੱਲ ਕਰਦਾ ਉਹਨਾਂ ਨੂੰ ਜੇਲ੍ਹਾਂ, ਫਾਂਸੀਆਂ ਤੇ ਪੁਲਿਸ ਮੁਕਾਬਲੇ ਹੀ ਮਿਲੇ ਆ। ਤੇ ਇਸ ਵੇਲੇ ਆਪਣੇ ਕੋਲ ਮੌਕਾ ਹੈ ਕਿ ਆਪਾਂ ਮਰਨ ਤੋਂ ਬਾਅਦ ਤਾਂ ਬਹੁਤ ਲੋਕਾਂ ਦੀ ਕਦਰ ਪਾਉਂਦੇ ਹਾਂ, ਕਦਰ ਕਰਦੇ ਹਾਂ, ਸ਼ਹੀਦਾਂ ਦਾ ਤਗਮਾ ਦੇ ਕੇ ਉਹਨਾਂ ਦੀਆਂ ਬਰਸੀਆਂ ਮਨਾਉਂਦੇ ਹਾਂ, ਪਰ ਜਿਉਂਦੇ ਜੀ ਆਪਾਂ ਬੜੀ ਵਾਰ ਸ਼ੱਕ ਕਰ ਲੈਂਦੇ ਹਾਂ ਉਹਨਾਂ ਤੇ ਕਿ ਪਤਾ ਨਹੀਂ ਇਹ ਸਰਕਾਰ ਦਾ ਬੰਦਾ ਹੈ, ਪਤਾ ਨਹੀਂ ਇਹ ਕੌਣ ਹੈ। ਸੋ ਇਸ ਵੇਲੇ ਇਹ ਗੱਲ ਜੱਗ ਜ਼ਾਹਿਰ ਹੋ ਗਈ ਹੈ ਕਿ ਭਾਈ ਸਾਹਿਬ ਨੂੰ ਜਿਹੜਾ ਹੈ ਡਿਬਲੂਗੜ੍ਹ ਜੇਲ੍ਹ ਵਿੱਚ ਸਰਕਾਰ ਰੱਖ ਕੇ, ਐਨ ਐਸ ਏ ਲਗਾ ਕੇ ਤੇ ਅਣਮਿੱਥੇ ਸਮੇਂ ਲਈ, ਜਿੱਦਾਂ ਜੱਗੀ ਜੌਹਲ ਤੇ ਹੋਰ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੂੰ ਸਰਕਾਰ ਨੇ ਅੰਦਰ ਹੀ ਰੱਖਿਆ ਹੋਇਆ ਤੇ ਪਤਾ ਨਹੀਂ ਕਦੋਂ ਬਾਹਰ ਆਉਣਗੇ। ਸੋ ਇਸ ਵੇਲੇ ਮੌਕਾ ਇੱਕ ਤਾਂ ਭਾਈ ਸਾਹਿਬ ਨੂੰ ਆਪਾਂ ਬਾਹਰ ਕਢਾਈਏ, ਕਿਉਂਕਿ ਪੰਜਾਬ ਦੇ ਹੱਕਾਂ ਦੀ ਆਵਾਜ਼ ਉਹ ਬੁਲੰਦ ਕਰਨਗੇ, ਨਾ ਸਿਰਫ ਪਾਰਲੀਮੈਂਟ ਵਿੱਚ ਬਲਕਿ ਜਦੋਂ ਉਹਨਾਂ ਦੇ ਕੋਲ ਇੱਕ ਐਮਪੀ ਦਾ ਇੱਕ ਟੈਗ ਹੋਊਗਾ, ਇੱਕ ਅਹੁਦਾ ਹੋਊਗਾ, ਉਹ ਪੋਜੀਸ਼ਨ ਨੂੰ ਵਰਤ ਕੇ ਉਹਨਾਂ ਦੀ ਜਿਹੜੀ ਗੱਲ ਹੈ ਉਹ ਇੰਟਰਨੈਸ਼ਨਲ ਲੈਵਲ ਤੇ ਸੁਣੀ ਜਾਊਗੀ। ਸੋ ਆਪਣੇ ਕੋਲ ਮੌਕਾ ਹੈ ਖਡੂਰ ਸਾਹਿਬ ਵਾਲਿਓ, ਮੇਰਾ ਵੀ ਪਿੰਡ ਉੱਥੇ ਹੀ ਪੈਂਦਾ ਕਾਹਲਵਾਂ, ਕਿ ਆਪਾਂ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ। ਇਸ ਵੇਲੇ ਵੇਲਾ ਇਹ ਨਹੀਂ ਆ ਕਿ ਤੁਸੀਂ ਕਾਂਗਰਸ ਨਾਲ ਜੁੜੇ ਹੋ ਜਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਜੁੜੇ ਹੋ ਜਾਂ ਤੁਸੀਂ ਆਮ ਪਾਰਟੀ ਦੇ ਵਰਕਰ ਹੋ। ਇਸ ਵੇਲੇ ਮੁੱਦਾ ਇਹ ਹੈ ਕਿ ਆਪਾਂ ਨੂੰ ਆਪਣਾ ਇਹ ਨੁਮਾਇੰਦਾ ਜਿਹੜਾ ਹੈ, ਜਿਹੜਾ ਧੜੱਲੇ ਨਾਲ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦਾ ਹੈ, ਨੌਜਵਾਨ ਹੈ, ਜਿਹਦੇ ਕੋਲ ਜੋਸ਼ ਵੀ ਹੈ, ਉਤਸ਼ਾਹ ਵੀ ਹੈ, ਬੜੀ ਚੰਗੀ ਸੋਚ ਵੀ ਹੈ, ਪੰਜਾਬ ਦਾ ਇੱਕ ਵਿਜ਼ਨ ਵੀ ਹੈ, ਸੋ ਉਸ ਬੰਦੇ ਨੂੰ ਆਪਾਂ ਪਾਰਲੀਮੈਂਟ 'ਚ ਭੇਜੀਏ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰੀਏ। ਹੋ ਸਕਦਾ ਤੁਹਾਨੂੰ ਕਈਆਂ ਨੂੰ ਮਾੜੇ ਮੋਟੇ ਕੁਝ ਗੱਲਾਂ ਭਾਈ ਅਮ੍ਰਿਤਪਾਲ ਸਿੰਘ ਦੀਆਂ ਨਾ ਚੰਗੀਆਂ ਲੱਗੀਆਂ ਹੋਣ ਪਿਛਲੇ ਪਾਸਟ ਵਿੱਚ, ਜਿਹੜੀ ਉਹ ਇੱਕ ਬੜੀ ਜੋਸ਼ ਦੇ ਨਾਲ ਉਹਨਾਂ ਨੇ ਸਿੱਖ ਹੱਕਾਂ ਦੀ ਲਹਿਰ ਜਿਹੜੀ ਬੁਲੰਦ ਕੀਤੀ ਸੀ ਡਿਬਲੂਗੜ੍ਹ ਜੇਲ੍ਹ ਜਾਣ ਤੋਂ ਪਹਿਲਾਂ। ਹੋ ਸਕਦਾ ਕੋਈ ਇੱਕ ਅੱਧੀ ਗੱਲ ਉਹਨਾਂ ਦੀ ਤੁਹਾਨੂੰ ਨਾ ਵੀ ਚੰਗੀ ਲੱਗੀ ਹੋਵੇ, ਮੈਨੂੰ ਵੀ ਇੱਕ ਅੱਧੀ ਕੋਈ ਗੱਲ ਨਹੀਂ ਵੀ ਠੀਕ ਲੱਗੀ, ਪਰ ਇਸ ਵੇਲੇ ਮੌਕਾ ਉਹ ਨਹੀਂ ਆ ਕਿ ਆਪਾਂ ਛੋਟੀਆਂ-ਮੋਟੀਆਂ ਕੋਈ ਡਿਫਰੈਂਸਿਸ ਨੇ ਸਾਡੇ ਉਹਨਾਂ ਨਾਲ ਤੇ ਆਪਾਂ ਉਹ ਗੱਲ ਨੂੰ ਉਜਾਗਰ ਕਰਕੇ ਜਾਂ ਸਾਹਮਣੇ ਰੱਖ ਕੇ ਤੇ ਆਪਾਂ ਭਾਈ ਸਾਹਿਬ ਦੀ ਸਪੋਰਟ ਨਾ ਕਰੀਏ। ਇਸ ਵੇਲੇ ਮੁੱਦਾ ਬਹੁਤ ਵੱਡਾ ਹੈ ਤੇ ਮੌਕਾ ਆਪਣੇ ਕੋਲ ਇੱਕ ਹੀ ਹੈ ਤੇ ਆਪਾਂ ਇਹ ਮੌਕਾ ਨਾ ਖੁੰਝਾਈਏ ਤੇ ਮਾੜੇ ਮੋਟੇ ਕੋਈ ਮਨਮੁਟਾਵ ਵੀ ਹੈ ਤੁਹਾਡੇ ਦਿਮਾਗ 'ਚ, ਕੋਈ ਸ਼ਿਕਵੇ ਗਿਲੇ ਵੀ ਆ, ਉਹ ਭੁੱਲ ਕੇ ਤੇ ਡਟ ਕੇ ਭਾਈ ਸਾਹਿਬ ਦੀ ਸਪੋਰਟ ਵਿੱਚ ਖੜ੍ਹ ਜਾਓ। ਮੈਂ ਖੁਦ ਇਸ ਵੇਲੇ ਸ਼ੂਟਿੰਗ ਤੋਂ ਜਿੱਦਾਂ ਹੀ ਬਿਜ਼ੀ ਚੱਲ ਰਿਹਾ, ਜਿੱਦਾਂ ਹੀ ਫ੍ਰੀ ਹੋਇਆ, ਮੈਨੂੰ ਲੱਗਦਾ ਹੈ ਕਿ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੇ ਪਿੰਡ ਤੇ ਆਪਣੇ ਆਸੇ-ਪਾਸੇ ਦੇ ਇਲਾਕੇ ਕਾਹਲੋਂ ਵਾਲੇ ਪਾਸੇ 'ਚ ਆ ਕੇ ਭਾਈ ਸਾਹਿਬ ਦੇ ਲਈ ਨਿੱਜੀ ਤੌਰ ਤੇ ਪ੍ਰਚਾਰ ਵੀ ਕਰਾਂ। ਸੋ ਇਹ ਮੇਰਾ ਮੈਸੇਜ ਜ਼ਰੂਰ।